ਬੱਦਲ ਬੜਾ।
ਕੀ ਗੱਲ ਦੀਦੀ, ਬੜੀ ਚੁੱਪ ਕਰਕੇ ਬੈਠੀ ਆ, ਕੀ ਗੱਲ ਹੋ ਗਈ?
ਪਤਾ ਹੀ ਆ ਤੁਹਾਨੂੰ ਕੀ ਵੀ ਕੀ, ਰਾਤੀ ਵੇਲਾ ਨਿਆਣਿਆਂ ਨੂੰ ਲੂਣ ਮਿਰਚ ਨਾਲ ਰੋਟੀ ਖਵਾਈ ਆ, ਨਿਆਣੇ ਭੁੱਖੇ ਆ ਤੇ ਹੁਣ ਫੇਰ ਉੱਤੋਂ ਧਰਨ ਦਾ ਟਾਈਮ ਹੋਇਆ ਤੇ ਸੌਦਾ ਆਪਣਾ ਘਰੇ ਮੁੱਕਿਆ ਹੋਇਆ ਸਾਰਾ ਹੀ।
ਆਹੋ, ਸੌਦਾ ਤੇ ਮੈਂ ਵੀ ਵੇਖਣ ਡਈ, ਕੱਖ ਨਹੀਂ ਹੈਗਾ ਘਰ ਨੂੰ।
ਰਾਤੀ ਉਹ ਵੀ ਵਿਚਾਰੇ ਆਏ ਆ ਕੰਮ ਤੋਂ ਤੇ ਤੁਸੀਂ ਲੂਣ ਮਿਰਚਾਂ ਨਾਲ ਰੋਟੀ ਖਵਾਈ ਤੇ ਨਾਲ ਉਹ ਜਿਹੜਾ ਘੁੱਟ ਦੁੱਧ ਲਿਆਉਂਦੇ ਜੇ ਤੁਸੀਂ ਉਧਰੋਂ ਤੇ ਕੱਚੀ ਲੱਸੀ ਨਾਲ ਕਰ ਦਿੱਤੀ। ਏਦਾਂ ਆਪਣਾ ਤੇ ਪੰਮੋ ਕਿੱਦਾਂ ਗੁਜ਼ਾਰਾ ਹੋਊਗਾ?
ਬੜਾ ਔਖਾ ਵਾ ਤੇ ਮੈਂ ਤੇ ਸੋਚਣੀ ਬੜੀ ਗਰੀਬੀ ਨਾਲ, ਗਰੀਬੀ ਨਾਲ ਕੋਈ ਰੱਬ ਵੀ ਖੱਤੇ ਪਿਆ ਵਾ, ਨਾ ਤੇ ਬਾਲਣ ਨਾ ਕੁਛ ਵੀ ਹੈਗਾ ਵਾ।
ਸਿਲੰਡਰ ਮੁੱਕੇ ਨੂੰ ਮਹੀਨਾ ਹੋ ਚੱਲਿਆ ਵਾ। ਮੇਰੀ ਗੱਲ ਸੁਣੋ ਹਾਂ, ਤੁਸੀਂ ਉਧਰ ਕੰਮ ਤੇ ਜਾਂਦੇ ਜੇ ਤੇ ਉਹਨੂੰ ਪੁੱਛੋ ਹਾਂ ਜੇ ਸਰਦਾਰਨੀ ਪੈਸੇ ਦੇ ਦੇਵੇ ਤੇ।
ਪੁੱਛਦੀ ਆ ਓਦਾਂ ਮੈਂ ਸਰਦਾਰਨੀ ਨੂੰ, ਓਦਾਂ ਮੈਂ ਪੁੱਛਿਆ ਸੀ, ਥੋੜੇ ਕੁ ਦਿਨ ਹੋ ਗਏ ਆ। ਉਦੋਂ ਤੇ ਆਂਦੀ ਸੀ ਵੀ ਬੱਚਿਆਂ ਦੀ ਫੀਸ ਫੂਸ ਤਾਰੀ ਹੈ ਨਹੀਂ, ਤੇ ਮੈਂ ਕਿਹਾ ਵੀ ਸਾਡੇ ਘਰ ਦਾ ਤੇ ਰੋਟੀ ਦਾ ਵੀ ਔਖਾ ਹੋਇਆ ਪਿਆ ਵਾ, ਤੇ ਮੈਨੂੰ ਦੇ ਤੇ ਦੁੱਧ ਵੀ ਥੋੜਾ ਹੁਣ ਘੱਟ ਪਾਉਂਦੀ, ਮੈਨੂੰ ਤਾਂ ਆਪ ਲੱਗਾ ਵੀ ਜਿਵੇਂ ਪਾਣੀ ਜਿਹਾ ਹੁੰਦਾ ਵਾ।
ਨਹੀਂ ਪੰਮੋ, ਰਾਤੀ ਨਿਆਣੇ ਭੁੱਖੇ ਸੁੱਤੇ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ, ਮੇਰਾ ਕਲੇਜਾ ਵੱਢ ਵੱਢ ਜਾਂਦਾ ਸੀ ਵੀ ਨਿਆਣੇ ਭੁੱਖੇ ਸੁੱਤੇ, ਕਿੱਦਾਂ ਏਦਾਂ ਦਿਨ ਚੱਲੂ ਆਪਣੇ। ਮੈਂ ਤਾਂ ਤੁਹਾਨੂੰ ਕਿਹਾ ਵਾ ਵੀ ਮੈਂ ਵੀ ਕੰਮ ਕਰਨ ਜਾਇਆ ਕਰਾਂ, ਤੁਸੀਂ ਮੈਨੂੰ ਜਾਣ ਨਹੀਂ ਦਿੰਦੇ, ਤੁਸੀਂ ਆਹਨੇ ਤੂੰ ਘਰ ਦਾ ਕਰ ਲਿਆ ਕਰ।
ਨਿਆਣੇ ਆ ਦੀਦੀ, ਨਿਆਣੇ ਵੀ ਸਾਂਭਣੇ ਹੋਏ ਹੈਂ, ਤੇ ਕੰਮ ਹੁਣ ਫਿਰ ਮੈਂ ਕਰਦੀ ਆ, ਮੈਂ ਬਾਹਰ ਦਾ ਕਰ ਆਉਂਦੀ ਆ, ਤੂੰ ਕਿੱਥੇ ਜਾਵੇਂਗੀ ਨਾਲ ਨਿਆਣੇ?
ਤੇ ਮੈਂ
ਦੋਵੇਂ ਜਾਣੀਆਂ ਚਲੇ ਗਈਆਂ ਤੇ ਘਰ ਦਾ ਕਿਵੇਂ ਔਖਾ ਹੋ ਜਾਂਦਾ।
ਤੇ ਇੱਕ ਅੱਧੇ ਘਰ ਦਾ ਮੈਂ ਕਿਹਾ ਮੈਂ ਕਰਦੀ ਆ, ਕੋਈ ਪੈਸਾ ਧੇਲਾ ਆਪਾਂ ਨੂੰ ਆਇਆ ਹੀ ਕਰੂਗਾ।
ਮੈਂ ਪੁੱਛਦੀ ਆਂ, ਇੱਕ ਅੱਧੇ ਘਰ ਦਾ ਹੋਰ ਵਧਾ ਲੈਂਦੀ ਆ ਕੰਮ, ਭੋਰਾ ਲੇਟ ਆ
ਨਹੀਂ ਨਹੀਂ ਪੰਮੋ, ਤੂੰ ਨਾ ਵਧਾਈ ਜਾ ਕੰਮ, ਇੰਨਾ ਕੰਮ ਵਧਾਵੇਂਗੀ ਬਿਮਾਰ ਹੋ ਜਾਏਂਗੀ, ਪੈਸਾ ਤੇ ਆਪਣੇ ਕੋਲ ਅੱਗੇ ਨਹੀਂ ਹੈਗਾ। ਆਖਰਾਂ ਦੀ ਗਰਮੀ, ਕਿੱਥੋਂ ਲਾਵਾਂਗੇ ਤੇਰੇ ਤੇ ਪੈਸੇ ਮੁੜ ਕੇ?
ਨਹੀਂ ਕੋਈ ਨਹੀਂ ਗਾ, ਤੂੰ ਫਿਰ ਨਿਆਣੇ ਵੀ ਸਾਂਭਣੇ ਹੋਏ ਤੇ ਕੁੜੀ ਨਿੱਕੀ ਆ, ਹੈਂ, ਫਿਰ ਉਹ ਫਿਰ ਨਾਲ ਜੇ ਗਿਆ ਔਖਾ, ਤੈਨੂੰ ਪਤਾ ਰੌਲਾ ਬੜਾ ਪਾਉਂਦੀਆਂ ਸਰਦਾਰਨੀਆਂ, ਨਿਆਣੇ ਨਾਲ ਤੰਗ ਕਰਨ, ਕੰਮ ਖਲੋ ਜਾਂਦਾ ਤੇ ਬਹੁਤ ਰੌਲਾ।
ਤੁਸੀਂ ਨਾ ਰੋਜ਼ ਨਾ ਫਿਰ ਜਾਇਆ ਕਰੋ, ਐਂ ਕਰਿਆ ਕਰੋ, ਕਿਤੇ ਮੈਨੂੰ ਘਲਾਤਾ, ਕਦੀ ਤੁਸੀਂ ਚੱਲ ਗਏ। ਗਰਮੀ ਬੜੀ, ਮੈਨੂੰ ਡਰ ਆਉਂਦਾ ਬਿਮਾਰ ਨਾ ਹੋ ਜਿਓ।
ਤੇਰਾ ਨਾ, ਤੇਰੇ ਤੋਂ ਨਹੀਂ ਸੁਣੀਆਂ ਜਾਣੀਆਂ, ਸਰਦਾਰ ਦਾ ਸੁਭਾਅ ਬੜਾ ਕੱਬਾ ਜਿਹਾ, ਮਾੜਾ ਮੋਟਾ ਫਿਰ ਮੈਨੂੰ ਤੇ ਮਾੜਾ ਮੋਟਾ ਜਿਹਾ ਕਰਾਉਣਾ ਹੀ ਪੈਂਦੀ ਆ, ਕਰਾ ਲੈਂਦੀ ਆ ਧੀਰੇ।
ਓਦਾਂ ਵੇਖ ਲਾ, ਕੋਈ ਗਰੀਬ ਦੀ ਮਜਬੂਰੀ ਨਹੀਂ ਸਮਝਦਾ ਹੈ। ਜਿਹੜੇ ਜਿਨ੍ਹਾਂ ਕੋਲ ਚਾਰ ਪੈਸੇ ਹੁੰਦੇ, ਉਹ ਵੀ ਗੱਲਾਂ ਕਰ ਲੈਂਦੇ। ਪਰ ਅੱਜ ਪੈਸੇ ਜ਼ਰੂਰ ਉਹਦੇ ਕੋਲ ਲੈ ਕੇ ਆਇਓ।
ਅੱਜ ਲੈ ਕੇ ਆਵਾਂਗੀ ਤਾਂ।
ਤੇ ਮੇਰੀ ਗੱਲ ਸੁਣਿਓ, ਮੈਂ ਕਿਹਾ ਉਹਨੇ ਸਬਜ਼ੀ ਨਹੀਂ ਲਾਈ ਹੋਈ ਜਿੱਥੇ ਤੁਸੀਂ ਕੰਮ ਕਰਨ ਜਾਂਦੇ ਹੋ?
ਦੇ ਥੋੜੇ ਹੈਗੀਆਂ ਤਾਂ ਹੈ ਬਾਹਰ, ਆਪਣਾ ਤੇ ਲੂਣ ਮਿਰਚ ਵੀ ਮੁੱਕਾ ਵਾ।
ਕੁਛ ਵੀ ਨਹੀਂ ਹੈਗਾ, ਤਾਂਹੀਓ ਤੇ ਬੈਠੀ ਸੋਚਾਂ 'ਚ ਵੀ ਕੱਖ ਨਹੀਂ ਹੈਗਾ ਤੇ ਕੀ ਬੰਦਾ ਬਣਾਵੇ ਤੇ ਕੀ ਨਾ ਕਰੇ।
ਸਬਜ਼ੀ ਤੇ ਹੈਗੀ ਆ ਲੱਖ ਦੀ ਘੱਟ, ਉਹ ਸਰਦਾਰਨੀਆਂ ਦੀ।
ਉਹਨੂੰ ਐਂ ਕਰਿਓ ਨਾ, ਐਂ ਕਰਿਓ, ਤੁਸੀਂ ਐਂ ਕਰਿਓ, ਦੁੱਧ ਪਾਉਂਦੀ ਨਾ, ਉਹਨੂੰ ਆਖਿਓ ਗਲਾਸ ਵਧੇਰੇ ਪਾ ਦੀ ਵੀ ਦੁੱਧ ਦੀ ਸਬਜ਼ੀ ਬਣਾ ਲੈਣੀ ਆ।
ਪੁੱਛ ਲਾਂਗੀ ਚੱਲ।
ਟਾਈਮ ਨਾਲ ਫਿਰ ਆ ਜਿਓ ਨਾ, ਮੈਂ ਫਿਰ ਉਡੀਕ ਕੇ ਸਬਜ਼ੀ ਬਣਾਉਣੀ, ਫਿਰ ਗੁੱਸੇ ਨਾ ਹੋਇਓ ਵੀ ਸਬਜ਼ੀ ਨਹੀਂ ਬਣਾਈ।
ਨਹੀਂ, ਕੋਈ ਨੀ ਗਾ, ਤੂੰ ਨਾ ਟੈਨਸ਼ਨ ਨਾ ਲਿਆ ਕਰ, ਆਪੇ ਅੱਜ ਗਰੀਬ ਆ ਹੈਗੇ, ਮਾੜੇ ਆ ਦਿਨ, ਕਿਤੇ ਤੇ ਚੰਗੇ ਆਉਣਗੇ, ਥੋੜਾ ਬਹੁਤਾ ਇਹਨਾਂ ਨੂੰ ਕੰਮ ਚੰਗਾ ਮਿਲ ਗਿਆ ਤੇ ਆਪੇ।
ਕੰਮੋ, ਟੈਨਸ਼ਨ ਉਦੋਂ ਆਉਂਦੀ ਜਦੋਂ ਨਿਆਣਿਆਂ ਵੱਲ ਵੇਹਨੀ ਆਂ, ਆਪਣੀ ਤੇ ਕੋਈ ਨਹੀਂ, ਭੁੱਖੇ ਮੁੱਸੇ ਰੋਟੀ ਰੁੱਖੀ ਮਿੱਸੀ ਕਰਕੇ ਖਾ ਕੇ ਸੌਂ ਜਾਂਗੇ, ਪਰ ਨਿਆਣੇ ਨਹੀਂ ਨਾ ਵੇਖੇ ਜਾਂਦੇ। ਨਿਆਣਿਆਂ ਦੀਆਂ ਤੇ ਹੱਡੀਆਂ ਨਿਕਲ ਆਈਆਂ, ਵੇਂਹਦੇ ਜੇ ਨਾ।
ਐਂ ਕਰ, ਤੇ ਫੇਰ ਛਿੱਟਾਂ ਤੁਰੀਆਂ ਆਉਂਦੀਆਂ ਵਾ, ਤੇ ਮੈਂ ਨਾ ਜਾਂਦੀ ਆ ਫਿਰ ਕੰਮ ਤੇ। ਤੇ ਤੂੰ ਐਂ ਕਰ, ਫਿਰ ਮੈਂ ਨਾ ਤੈਨੂੰ ਬਾਲਣ ਚੁਕਾ ਦੇਵਾਂ ਥੋੜਾ ਜਿਹਾ, ਮੈਂ ਚੁੱਕ ਕੇ ਤੇ ਦੇ ਦੂੰ ਤੇ ਤੂੰ ਚੁੱਕ ਕੇ ਤੇ ਘਰ ਨੂੰ ਤੂੰ ਆ ਜੀਂ ਤੇ ਕੁਛ ਨਾ ਕੁਛ ਬਣਾਵੀਂ, ਨਾਲੇ ਨਿਆਣੇ ਵੇਖੀਂ ਆ ਕੇ, ਤੇ ਮੈਂ ਸਰਦਾਰਨੀ ਦਾ ਕੰਮ ਕਰਕੇ ਤੇ
ਮੈਂ ਤੁਹਾਡੇ ਨਾਲ ਹੀ ਚੱਲਦੀ ਆਂ।
ਆਹੋ, ਤੁਸੀਂ ਮੇਰੇ ਨਾਲ ਤੇ ਮੈਂ ਤੁਹਾਨੂੰ ਬਾਲਣ ਦੇ ਕੇ ਇਹਨੂੰ ਘਲਾ ਦੂੰਗੀ ਨਾ, ਦੋਵਾਂ ਦਾ ਫਿਰ ਹਨੇਰਾ ਹੋ ਜਾਊਗਾ। ਉਹ ਕਈ ਵੇਲੇ ਕੰਮ ਵੱਧ ਘੱਟ ਆਂਦੇ ਨੇ, ਸੱਪ ਦੀ ਮੀਂਹ ਤੇਜ਼ ਹੋ ਗਿਆ ਈ। ਇੱਕ ਤੇ ਇਹ ਖੱਤੇ ਪੈ ਗਿਆ।
ਆਹ ਵੇਖੋ, ਇੱਧਰ ਵੇਖੋ, ਡੱਬੇ ਖਾਲੀ।
ਉਹ ਤੇ ਮੈਨੂੰ ਦਿਖਦੇ ਆ ਤੇ ਕੀ ਕਰਾਂ, ਟੈਨਸ਼ਨ ਤੇ ਹੁੰਦੀ ਆ।
ਆਹ ਡੱਬੇ ਖਾਲੀ ਤੇ ਕੀ ਮੈਂ ਕੀ ਰਿੰਨ੍ਹਾਂ ਤੇ ਕੀ ਬਣਾਵਾਂ, ਮੈਨੂੰ ਤੁਸੀਂ ਆਪ ਦੱਸ ਦਿਓ। ਹੈਂ, ਮੇਰੇ ਤਾਂ ਨਿਆਣਿਆਂ ਵੱਲ ਵੇਖ ਵੇਖ ਕੇ ਕੰਮੋ ਹੌਲ ਪੈਂਦੇ।
ਚੱਲ ਵੇਹਨੀ ਆ, ਜੇ ਆਪਾਂ ਤੇ ਫੇਰ ਲੂਣ ਮਿਰਚ ਵਾਲੀ ਪਕਾ ਲਾਂਗੇ, ਜੇ ਨਿਆਣਿਆਂ ਜੋਗੀ ਥੋੜੀ ਬਹੁਤ ਲੱਭੂ, ਉਹਨਾਂ ਦੇ ਕੱਦੂ ਹੈਗੇ, ਜੇ ਕੋਈ ਥੋੜੀ ਬਹੁਤ ਤੋਰੀ ਤਾਰੀ ਲੱਭੂ।
ਨਾਲੇ
ਇੱਕ ਦੋ ਨਿਆਣਿਆਂ ਨੂੰ ਬਣਾ ਕੇ ਦਵਾਂਗੇ।
ਆਹੋ, ਨਾਲੇ ਉਹਨੂੰ ਕਿਹਾ ਜੇ ਬਥੇਰੇ ਦੁੱਧ ਦੇ ਦੂਗੀ ਤੇ ਕਿਤੇ ਪੈਸੇ ਪੂਸੇ ਕਿਤੇ ਵੱਧ ਕਰ ਦੇਵੇ ਤੇ ਕਿਤੇ ਘੁੱਟ ਦੁੱਧ ਮੁੱਲ ਲਵਾ ਕੇ ਨਿਆਣੇ ਨੂੰ ਦੁੱਧ ਹੀ ਪਿਆਇਆ ਕਰੀਏ, ਨਿਆਣੇ ਤੇ ਹੱਡ
ਤੂੰ ਤੇ ਬਾਹਰ ਗਈ ਨਹੀਂ ਕੰਮ ਕਰਨ, ਤੈਨੂੰ ਨਹੀਂ ਪਤਾ ਸਰਦਾਰਨੀਆਂ ਬੜੀਆਂ ਭੈੜੀਆਂ ਹੁੰਦੀਆਂ ਈ। ਉਹ ਨਹੀਂ ਦਿੰਦੀਆਂ, ਤੈਨੂੰ ਮੈਂ ਦੱਸਾਂ, ਮੈਂ ਤੇ ਕਈ ਨਾ ਤਰਲੇ ਕੀਤੇ, ਪੈਸਾ ਤੇ 1 ਰੁਪਇਆ ਵੱਧ ਨਹੀਂ ਦਿੰਦੀ। ਹੈਂ?
ਦੀਦੀ, ਮੈਂ ਨਾ ਪੰਮੋ, ਮੈਂ ਨਾ ਚੱਲਾਂ ਨਾਲ, ਮੈਂ ਉਹਨੂੰ ਕਹਾਂ ਜਾ ਕੇ ਤੇਰੇ ਨਾਲ।
ਤੂੰ ਛੱਡ, ਐਵੇਂ ਗਲ ਪਊਗੀ, ਆਖੂਗੀ ਨਾਲ ਲੈ ਆਂਦੀ ਹੈ, ਰਹਿਣ ਦੇ ਤੂੰ, ਮੈਂ ਨਾ ਆਪੇ ਕਰੂੰ ਉਹਦੇ ਨਾਲ ਗੱਲ।
ਚੱਲ ਫਿਰ ਆ ਜਾਓ, ਬਾਲਣ ਲੈ ਆਈਏ।
ਗੱਲ ਨਾ ਤੇ ਰੱਬ ਖੱਤੇ ਪਿਆ ਪਿਆ ਤੇ ਮੀਂਹ ਫੇਰ ਤੇਜ਼ ਹੋ ਗਿਆ, ਬਾਲਣ ਜਿਹੜਾ ਹੈਗਾ ਭਿੱਜ ਜਾਣਾ ਤੇ ਕਿੱਦਾਂ ਪਕਾਉਣਾ।
ਤੇ ਸਿਲੰਡਰ ਵੀ ਮੁੱਕਾ ਤੇ ਰੋਟੀ ਪਾਣੀ ਕਿੱਦਾਂ ਬਣਨਾ ਸੀ?
ਮੈਂ ਤੈਨੂੰ ਬਥੇਰੇ ਤਰਲੇ ਕੱਢੇ ਵੀ ਸਿਲੰਡਰ ਜੋਗਾ ਹੀ ਪਾ ਦੇ ਸਾਨੂੰ।
ਨਹੀਂ, ਉਹਨੂੰ ਕਹਿ ਵੀ ਅੱਜ ਦੇ, ਜੇ ਨਹੀਂ ਨਾ ਪੈਸੇ ਦਿੰਦੀ ਤੇ ਤੁਸੀਂ ਕੰਮ ਛੱਡ ਦਿਓ, ਫਿਰ ਕਿਸੇ ਹੋਰ ਦਾ ਵੇਖ ਲਈਏ। ਜੇ ਆਪਣੀ ਮਜਬੂਰੀ ਨਹੀਂ ਉਹਨੇ ਪੂਰੀ ਕਰਨੀ, ਪੈਸੇ ਨਹੀਂ ਦੇਣੇ, ਫਿਰ ਆਪਾਂ ਉਹਨਾਂ ਦੇ ਘਰੇ ਕੰਮ ਕਰਕੇ ਕੀ ਲੈਣਾ?
ਜੇ ਕਰਮੋ ਦਿੱਤਾ ਆਪਾਂ ਛੱਡ ਦਾਂਗੇ, ਤੇ ਜੇ ਦੁੱਧ ਤੋਂ ਵੀ ਗਲਾਸੀ ਜਿਹੜੀ ਆਉਂਦੀ ਘੁੱਟ ਚਾਹ।
ਨਹੀਂ ਪੰਮੋ, ਤੁਹਾਨੂੰ ਵਹਿਮ ਆ, ਇਹ ਤੈਨੂੰ ਵਹਿਮ ਆ। ਨਹੀਂ, ਆਪਾਂ ਕਿਸੇ ਹੋਰ ਘਰ ਦਾ ਕੰਮ ਆਪਾਂ ਨੂੰ ਲੱਭ ਜਾਣਾ, ਇਹ ਫਿਰ ਆਪਾਂ ਨੂੰ ਕੀ ਦੇਣ
ਕੰਮ ਨਹੀਂ ਨਾ ਦੇਣਾ ਕਿ ਕੌਣ ਦਊਗਾ?
ਕੋਈ ਓਦਾਂ ਮਾੜੀ ਮਾਰਿਓ ਹਟਾਵਾ ਫਿਰ, ਨਹੀਂ ਫਿਰ ਕੰਮ ਛੱਡ ਦਿੰਦੇ ਵੀ ਜੇ ਤੁਸੀਂ ਸਾਨੂੰ ਸਾਡੀ ਜ਼ਰੂਰਤਾਂ ਹੀ ਨਹੀਂ ਪੂਰੀਆਂ ਕਰਨੀਆਂ, ਅਸੀਂ ਵੀ ਹੁਣ ਕਿੱਧਰ ਜਾਈਏ, ਤੁਹਾਡੇ ਘਰ ਹੀ ਆਉਣੇ।
ਚੱਲ ਮੈਂ ਪੁੱਛੂੰਗੀ ਓਦਾਂ ਉਹਨੂੰ, ਜਦ ਕਰ
ਆ ਚੱਪਲਾਂ ਨਹੀਂ ਹੈਗੀਆਂ, ਨਾਲੇ ਪੁੱਛਿਓ ਕਿਤੇ ਮਾੜੀਆਂ ਮੋਟੀਆਂ ਚੱਪਲਾਂ ਹੋਣ ਉਹਦੇ ਕੋਲੇ ਤੇ ਲਈ ਆਇਓ।
ਆਹੋ, ਪੁੱਛੂੰਗੀ ਮੈਂ ਉਹਨੂੰ, ਜੋੜਾ ਪਿਆ ਤਾਂ ਹੈਗਾ ਬਾਹਰ ਤੁਰਿਆ ਫਿਰਦਾ ਹੈਗਾ, ਚੁੱਕ ਲਿਆਉਂਗੀ।
ਚੱਲ ਆਇਓ ਚੱਲੀਏ ਫਿਰ। ਚਲ।
ਵੀ ਨਹੀਂ ਫੜੀ ਜੇ, ਗੱਲਾਂ ਗੱਲਾਂ 'ਚ ਚੇਤਾ ਹੀ ਭੁਲਾ ਲਿਆ ਵਾ।
ਫੜ ਲੈ।
ਕਰਮੋ, ਆ ਵੀ ਅੰਦਰ ਰੱਖਣਾ ਸੀ ਜਿਹੜਾ ਭੋਰਾ ਮਾਸਾ ਇੱਕ ਤੇ ਡੰਗ ਜੋਗਾ ਹੈਗਾ ਤੇਲ ਤੜਕਾ ਤੇ ਉਹਨੂੰ।
ਮੈਂ ਹੁਣੇ ਹੀ ਆ ਜਾਣਾ, ਮੈਂ ਤਾਂ ਕਰਕੇ ਬਾਹਰ ਹੀ ਰਹਿਣ
ਤੈਨੂੰ ਪਤਾ ਘੜੀ ਘੜੀ ਆ ਜਾਂਦੀ, ਫਿਰ ਕਿੱਥੋਂ ਲਿਆਉਣਾ?
ਤੇ ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਸੌਦੇ ਦਾ ਤੇ ਕਹੀ ਜਾਂਦੀ ਤੇ ਗੰਢੇ ਵੀ ਹੈ ਨਹੀਂ, ਪਰ ਤੜਕਾ ਕਾਹਦਾ ਲਾਉਣਾ ਜੇ?
ਤੂੰ ਐਂ ਕਰ
ਹੋਰ ਨਾ ਉਹਦੇ ਕੋਲ ਦੋ ਚਾਰ ਫੜ ਲਿਓ ਹਾਂ, ਜੇ ਦੇ ਦੂਗੀ ਤੇ।
ਨਹੀਂ, ਉਹਨੇ ਨਹੀਂ, ਮੈਂ ਤੈਨੂੰ ਦੱਸਿਆ ਵੀ ਆਪਾਂ ਤੇ ਖਾਣੀ ਪੈਣੀ ਲੂਣ ਮਿਰਚ ਨੇ ਕਰੂੰਗੇ ਇੱਕ ਦੋ ਦਿਨ। ਹੁਣ ਇਹਨਾਂ ਦਾ ਵੀ ਨੀ ਕੋਈ ਸੁਰ ਪਤਾ ਲੱਗਾ, ਕੰਮ ਤੇ ਗਏ ਆ, ਤੇ ਕੋਈ ਦੱਸਿਆ ਹੀ ਨਹੀਂ ਇਹਨਾਂ ਨੇ ਆਪਾਂ ਨੂੰ।
ਇਹਨਾਂ ਘਰੋਂ ਗਿਆ ਨਾ ਵੇਲਾ, ਉਹਨਾਂ ਨੇ ਨੀ ਕੋਈ ਪੈਸਾ ਪਾਇਆ, ਉਹ ਉੱਥੇ ਕੀ ਕਰੀ ਜਾਂਦੇ ਆ?
ਤੈਨੂੰ ਆਖਿਆ ਆਪਾਂ ਆਪਣੀ ਮਜਬੂਰੀ ਨਹੀਂ ਦੱਸਣੀ। ਕੀ ਪਤਾ ਉਹ ਕਿਹੜੇ ਰੁੱਖ 'ਚ ਫਸੇ ਆ, ਕੰਮ ਮਿਲਿਆ ਉਹਨਾਂ ਨੂੰ ਵੀ ਅੱਗੋਂ ਕਿ ਨਹੀਂ ਮਿਲਿਆ।
ਚਲ ਆ ਜਾਓ।
ਕਿੱਦਾਂ ਰੋਟੀ ਖਾਂਦੇ, ਆਪਾਂ ਤੇ ਫਿਰ ਲੂਣ ਮਿਰਚ ਵਾਲੀ ਖਾ ਲੈਂਦੇ, ਉਹਨਾਂ ਨੂੰ ਕੀ ਪਤਾ ਐਵੇਂ ਦੀ ਵੀ ਜੁੜਦੀ ਆ ਕਿ ਨਹੀਂ ਜੁੜਦੀ। ਤੇ ਮੈਂ ਨਿਆਣਿਆਂ ਜੋਗੇ ਤੇ ਨਾ ਫਿਰ ਕੀ ਕਰਾਂਗੇ, ਉਹੀ ਗੰਢਿਆਂ ਤੋਂ ਬਗੈਰ ਬਣਾ ਲਾਂਗੇ।
ਠੀਕ।
ਕੋਈ ਨਹੀਂ, ਮੈਂ ਦੱਸ ਦੂੰਗੀ ਜਾ ਕੇ ਮੈਨੂੰ, ਤੂੰ ਦੋ ਕੁ ਡੰਡੇ ਲੈ ਕੇ ਜਾ। ਤੇ ਨਿਆਣੇ ਦਾ ਕੀ ਪਤਾ ਕਿੱਦਾਂ ਵਿਚਾਰੇ ਮੀਂਹ ਚ ਭਿੱਜਣ ਡਏ ਹੋਣੇ ਆ ਤੇ ਰੋਂਦੇ ਹੋਣੇ ਆ ਵਿਚਾਰੇ, ਤੇ ਤੂੰ ਟਾਈਮ
ਮੈਨੂੰ ਇਹ ਆ ਜੇ ਉੱਤੋਂ ਆ ਕੇ ਤੇ ਕਿਤੇ ਬੇਇੱਜ਼ਤੀ ਨਾ ਆਪਣੀ ਕਰ ਦੇਣ।
ਨਹੀਂ, ਕੋਈ ਨਹੀਂ, ਮੈਂ ਸਰਦਾਰਨੀ ਨੂੰ ਦੱਸ ਦੂੰਗੀ। ਸਰਦਾਰਨੀ ਘਰ ਦੀ ਤੈਨੂੰ ਪਤਾ ਹੁੰਦੀ ਆ ਥੋੜਾ ਜਿਹਾ। ਆਖਰ ਨੂੰ ਫਿਰ ਥੋੜਾ ਥੋੜਾ ਚੁਗ ਲਾ, ਨਿੱਕੇ ਨਿੱਕੇ ਡੰਡੇ, ਮੋਟਾ ਆਪਾਂ ਕਿਹੜਾ ਮੋਟੀਆਂ ਲੱਕੜਾਂ ਚੁਗਣੀਆਂ।
ਤੇ ਫਿਰ ਮੈਂ ਚਾਵਾਂ ਚੁੱਲ੍ਹਾ ਰੱਖ ਲਾਂ ਜਿਹੜਾ ਆਪਣਾ ਅੰਦਰ ਹੀ ਰੱਖਣਾ ਪੈਣਾ।
ਚਾਵਾਂ ਚੁੱਲ੍ਹਾ ਲਿਆ ਕੇ ਨਾ ਕਰ ਤੇ ਮੈਂ ਤੈਨੂੰ ਨਾ ਪਹਿਲਾਂ ਸਬਜ਼ੀ ਤੋੜ ਕੇ ਦੇ ਆਉਂਗੀ ਤੈਨੂੰ ਥੋੜੀ ਬਹੁਤੀ। ਮੈਨੂੰ ਕੀ ਪਤਾ ਜੇ ਕਿੰਨਾ ਟਾਈਮ ਲੱਗ ਜਾਣਾ, ਤੇਰਾ ਸਰਦਾਰਨੀ ਵੱਧ ਕੰਮ ਦੱਸ ਦਿੰਦੀ।
ਨਹੀਂ, ਤੁਸੀਂ ਪੈਸਿਆਂ ਦੀ ਗੱਲ ਕਰਿਓ, ਨਹੀਂ ਤੇ ਫਿਰ ਕੰਮ ਛੱਡੋ ਖੈੜਾ।
ਇਹ ਕਰਦੀ ਮੈਂ, ਨਿੱਕਾ ਨਿੱਕਾ ਹੀ ਚੁਗੂੰ, ਜ਼ਿਆਦਾ ਨਾ ਫਿਰ ਆਖੂਗੀ, ਰੌਲਾ ਪਾਊਗੀ। ਬਾਕੀ ਮੈਂ ਉਹ ਵਾਹੇ ਵਾਲੇ ਰੁੱਖਾਂ ਲੈ ਜਾਊਂਗੀ, ਉਧਰੋਂ ਚੁੱਕ ਕੇ ਲਿਆਉਂਗੀ।
ਇਹਨਾਂ ਦੇ ਦੋ ਦੋ ਹੀ ਪਏ, ਦੋ ਨਾ
ਦੋ ਹੀ ਨਾ ਰਹਿਣ ਦੇ। ਤੈਨੂੰ ਪਤਾ ਬਿਨ ਪੁੱਛਿਆਂ ਤੋਂ ਨਹੀਂ।
ਮੀਂਹ ਕਿੰਨਾ ਆ ਗਿਆ, ਅੰਦਰ ਚੱਲ ਗਈ, ਛੇਤੀ ਕਰੋ। ਹੈਂ?
ਇੱਥੇ ਚੁੱਕ ਲੇਂਗੀ, ਫਿਰ ਸਿਰ ਤੇ ਰੱਖ ਲਾ।
ਐਂ ਕਰਕੇ ਮੈਂ ਚੁੱਕ ਲੈਣਾ। ਤੁਸੀਂ ਫਿਰ ਕੰਮ ਕਰਕੇ ਆ ਜਾਓ, ਮੈਂ
ਬਹੁਤ ਤੇਜ਼ ਆ ਗਿਆ। ਚੰਗਾ, ਮੈਂ ਇਹਨਾਂ ਦਾ ਕਰਕੇ ਆਉਂਦੀ ਮਾੜਾ ਮੋਟਾ, ਹਵੇਲੀ ਦਾ ਤੇ ਕਰਕੇ ਆਵਾਂ। ਤੂੰ ਫਿਰ ਚੱਲ ਚੰਗਾ, ਘਰੇ ਨਿਆਣਿਆਂ ਦਾ ਧਿਆਨ ਰੱਖੀਂ।
ਚੰਗਾ।
ਮਾੜਾ ਮੋਟਾ ਕਰੀਂ ਤੂੰ ਆਪਣੀ ਤੇ ਲੂਣ ਮਿਰਚ ਨਾਲ ਖਾ ਲਾਂਗੇ। ਇਹਨਾਂ ਵਾਸਤੇ ਲਿਆਉਂ ਕੁਛ। ਮੈਂ ਕਰਦੀ ਹਵੇਲੀ ਦਾ ਕਰਕੇ ਜਾਂਦੀ ਹਾਂ, ਮੀਂਹ 'ਚ ਫਸ ਗਈ ਆ। ਸਰਦਾਰਨੀ ਭਾਵੇਂ ਰੌਲਾ ਪਾਵੇ ਵੀ ਅੱਜ ਬਹੁਤ ਲੇਟ ਹੋ ਗਈ ਆ। ਹੁਣ ਕੀ ਕਰਾਂ? ਇੱਥੋਂ ਮੈਂ ਆਂਦੀ ਵੀ ਹਵੇਲੀ ਦਾ ਮੈਂ ਕਰ ਆਈ ਹਾਂ। ਕਰਮੋਂ ਘਰੇ ਤਾਂ ਚਲੇ ਗਈ ਹੋਵੇ ਸਹੀ, ਭਿੱਜ ਗਈ ਹੋਣੀ ਉਹ ਵੀ ਮੀਂਹ ਦੇ ਨਾਲ। ਸਰਦਾਰਨੀ ਨੂੰ ਪੁੱਛਦੀ ਵਿਚਾਰੀ ਦੇ ਨੰਗੇ ਪੈਰੀਂ, ਚੱਪਲਾਂ ਵੀ ਹੈ ਨਹੀਂ ਸੀ। ਪੁੱਛ ਕੇ ਖੜਦੀ।
ਥੋੜ੍ਹੀ ਤਰਲੇ ਤੇ ਲੈਂਦੀ, ਨੰਗੇ ਪੈਰੀਂ ਕਿੱਥੇ ਤੁਰਿਆ ਜਾਂਦਾ। ਆ ਉਧਰ ਮੈਂ ਮੰਗੀਆਂ ਤੇ ਸਰਦਾਰਨੀ ਨੇ ਵੀ ਆਖਣਾ ਤੂੰ ਤੇ ਮੂੰਹ ਹੀ ਅੱਡ ਰੱਖਦੀ। ਤੇ ਕੀ ਕਰਾਂ, ਮਜਬੂਰੀ ਅੜਾਉਂਦੀ ਆ। ਮਜਬੂਰੀ ਦੇ ਅੱਗੇ ਕੋਈ ਜ਼ੋਰ ਨਹੀਂ ਗਾ। ਗਰੀਬੀ ਹੈ ਜਿਹੜੀ ਇਹ ਪੈ ਗਈ ਹੈ ਤੇ ਕੀ ਕਰੀਏ। ਉਹਨਾਂ ਦਾ ਵੀ ਦੱਸ ਕੋਈ ਸੁਰ ਪਤਾ ਨਹੀਂ ਆਇਆ। ਹੈਂ। ਕੋਈ ਨਹੀਂ, 4-5 ਦਿਨ ਹੋ ਗਏ, ਕੰਮ ਲੱਭਾ ਕਿ ਨਹੀਂ ਲੱਭਾ। ਡੰਗਰ ਵੀ ਤੇ ਦੱਸ ਉਰੇ ਉਰੇ ਗੋਹਾ ਕਰ ਲੋ, ਸਾਰਾ ਹੀ ਥਾਂ ਗਿੱਲਾ ਕਰ ਦਿੰਦੀ। ਉੱਤੋਂ ਸ਼ਾਮਾਂ ਵੀ ਪੈ ਗਈਆਂ, ਥਾਂ ਨਾ ਸੁੱਕੇ ਭਾਵੇਂ ਤੇ ਸਰਦਾਰ ਰੌਲਾ ਪਾਉਣ। ਉਹ ਤੇ ਮੇਰੀ ਉਹਨੇ ਬੇਇੱਜ਼ਤੀ ਕਰਨੀ ਸਰਦਾਰ ਨੇ ਕਿ ਅੱਜ ਕਿੱਥੇ ਰਹਿ ਗਈ। ਹੁਣ ਕੀ ਦੱਸਾਂ, ਹੈਂ? ਬਹੁਤ ਜਾਨ ਔਖੀ ਹੋ ਗਈ। ਕਿੰਨਾ ਹੀ ਗੋਹਾ ਖਿਲਾਰ ਦਿੰਦੀ ਆਸੇ ਪਾਸੇ। ਕੀ ਕਰਾਂ? ਬਾਲ ਕਰ ਬਾਹਰ ਦੇ। ਹਟ, ਪਿੱਛੇ। ਚੱਲ ਇੰਨਾ ਕੁ ਹੁਣ ਫਸ ਹੀ ਗਈ ਮੀਂਹ ਦੇ ਨਾਲ, ਤੇ ਹੁਣ ਮੈਂ ਇੱਧਰ ਦਾ ਕਰ ਦਿਆਂ, ਫੇਰ ਭੱਜੀ ਆਉਂਗੀ। ਬਾਹਰ ਦਾ ਤੇ ਪਾਇਆ ਨਹੀਂ ਜਾਣਾ, ਮੋਟੇ ਮੋਟੇ ਜਿਹੇ ਫੁੱਲ ਚੁੱਕ ਲੂੰਗੀ। ਬਾਲਟਾ ਵੀ ਕੱਲ੍ਹ ਧੋਤਾ ਨਹੀਂ ਗਿਆ ਈ, ਅੱਜ ਧੋ ਕੇ ਜਾਣੀ। ਹਟ। ਜੇ ਨਹੀਂ ਤਾਂ ਕਿੰਨੇ ਕਿੱਥੋਂ ਇੰਨਾ ਕੰਮ ਹੋਣਾ, ਕਰਮਾਂ ਕੋ ਘਰ ਦੇ ਨਿਆਣੇ ਮਸਾਂ ਸੂਤ ਆ ਜਾਣ। ਹੁਣ ਇੰਨਾ ਮੈਨੂੰ ਘਰ ਦਾ ਨਹੀਂ ਫਿਕਰ ਹੁੰਦਾ, ਚੱਲ ਘਰੇ ਨਿਆਣਿਆਂ ਕੋਲ ਹੈਗੀ ਏ। ਮੈਂ ਹੀ ਹੋਰ ਕਿਸੇ ਘਰ ਦਾ ਨਾਲ ਪੁੱਛਦੀ, ਏਦਾਂ ਨਹੀਂ ਸਰਨਾ। ਥੋੜਾ ਲੇਟ ਚੱਲ ਜਿਆ ਕਰੂੰਗੀ, ਨਿਆਣੇ ਤੇ ਉਹਨੇ ਸਾਂਭ ਹੀ ਲੈਣੇ ਆ। ਹੋਰ ਮੋਟਾ ਮੋਟਾ ਚੁੱਕ ਦੇ। ਦੂਜੇ ਘਰ ਦਾ ਕੰਮ, ਸਰਦਾਰਨੀ ਛੇਤੀ ਖਹਿੜਾ ਹੀ ਨਹੀਂ ਛੱਡਦੀ, ਉਹ ਵੀ ਕਰ ਜਾ, ਲੀੜੇ ਧੋ ਜਾ। ਮਜਬੂਰੀ।
ਪਤਾ ਨਹੀਂ ਰੱਬ ਨੇ ਕੀ ਲੈਣਾ, ਤਿੰਨ ਚਾਰ ਦਿਨ ਹੋ ਗਏ ਕਿਣ ਮਿਣ ਕਿਣ ਮਿਣ। ਗੈਸ ਤੇ ਜ਼ਰੂਰ ਬਣਾਉਣਾ, ਭਾਵੇਂ ਮੈਂ ਆਖਿਆ ਸਰਦਾਰ ਨੂੰ ਥੋੜਾ ਵੱਧ ਕੰਮ ਕਰਾ ਲਿਆ ਕਰ, ਮੈਨੂੰ ਅੱਜ ਝਾੜਦੀ ਜ਼ਰੂਰ ਦੀ। ਬਾਲਣ ਵੀ ਸਾਰਾ ਗਿੱਲਾ ਹੋ ਗਿਆ, ਗਿੱਲਾ ਬੱਤਾ ਜਿਹਾ ਚੁਗਤਾ, ਉਹ ਪਤਾ ਨਹੀਂ ਕੀ ਕਰੂਗੀ।
ਆ ਗਏ ਮਾਮਾ?
ਹਾਂਜੀ, ਆ ਗਏ ਸਰਦਾਰਨੀ।
ਇੰਨੀ ਲੇਟ?
ਮੀਂਹ ਬਹੁਤ ਪੈਣ ਡਿਆ ਸਰਦਾਰਨੀ, ਇੱਕ ਨਾ ਤੁਹਾਨੂੰ ਦੱਸਾਂ ਮਜਬੂਰੀ ਬੜੀ, ਬਾਲਣ ਇਕੱਠਾ ਕਰਨ ਕੇ ਦਿੱਤਾ ਥੋੜਾ ਜਿਹਾ, ਤੁਹਾਡੇ ਵੇਲੇ ਬਾਲਣ ਇਕੱਠਾ ਕਰਕੇ ਦਿੱਤਾ ਆਪਣੇ।
ਪੁੱਛਣਾ ਨਹੀਂ ਸੀ ਕਿਸੇ ਨੂੰ?
ਮੀਂਹ ਬੜਾ ਪੈਣ ਡਿਆ ਸੀ ਤੇ ਮਜਬੂਰੀ, ਗੈਸ ਖਤਮ ਹੋਇਆ ਵਾ ਤੇ ਹੈ ਨਹੀਂ ਕੋਈ ਵੀ, ਨਿਆਣੇ
ਪੁੱਛਣ ਦਾ ਫਰਜ਼ ਬਣਦਾ ਹੈ ਕਿ ਨਹੀਂ ਬਣਦਾ?
ਮੈਂ ਕਿਹਾ ਚੱਲ ਸਰਦਾਰਨੀ ਨੂੰ ਘਰੇ ਜਾ ਕੇ ਮੈਂ ਦੱਸ ਦੂੰਗੀ।
ਲੈ, ਤੇ ਜਦੋਂ ਕੰਮ ਕਰ ਲਏ, ਚੁਗ ਲਏ, ਫਿਰ ਦੱਸਤਾ, ਉਹਦਾ ਕੀ ਫਾਇਦਾ?
ਨਹੀਂ, ਨਿੱਕੀਆਂ ਨਿੱਕੀਆਂ ਟਾਹਣੀਆਂ ਖੜੀਆਂ।
ਮੈਂ ਤਾਂ ਦੱਸਾਂ ਤੁਹਾਨੂੰ, ਮੇਨ ਗੱਲ ਤੁਹਾਨੂੰ ਡਰ ਨਹੀਂ ਰਹਿ ਗਿਆ ਕਿਸੇ ਦਾ, ਮੈਂ ਜਿਆਦੀ ਖੁੱਲ੍ਹ ਦੇ ਦਿੱਤੀ ਤੁਹਾਨੂੰ। ਇੱਕ ਤਾਂ ਤੁਸੀਂ ਆਉਂਦੇ ਮਰਜ਼ੀ ਨਾਲ ਹੋ, ਤੇ ਆਉਂਦੇ ਤੁਸੀਂ ਕੰਮ ਕਰਨ ਲੱਗ ਜਾਣਾ, ਮੈਨੂੰ ਕਹਿਣਾ ਨਹੀਂ ਕਿ ਮੈਂ ਆ ਗਈ। ਮੈਂ ਆਖਣੀ ਪਤਾ ਨਹੀਂ ਕੌਣ ਆ ਰਸੋਈ 'ਚ ਖੜਖੜ ਲਾਈ ਹੋਈ।
ਹੁਣ ਮੈਂ ਕਿਹਾ ਚੱਲ ਲੇਟ ਹੋ ਗਈ ਆ।
ਦੱਸਣ ਦਾ ਫਰਜ਼ ਬਣਦਾ ਵਾ।
ਆਖਣਾ ਕਿ ਲੇਟ ਹੋ ਗਈ ਹੈ ਤੇ ਚੱਲ ਮੈਂ ਕਿਹਾ ਚੱਲ ਆ ਕਰਦਾ।
ਤੇ ਆਹ ਸਿਲੰਡਰ ਬੰਦ ਕਰ ਦਿਆ ਕਰੋ, ਗੈਸ ਸੜਨਾ ਵਾ, 2500-2600 ਰੁਪਇਆ ਖਰਚਿਆ ਮੈਂ।
ਕਰਦਾ ਨਹੀਂ ਮੈਂ ਵੀ ਹੁਣੇ ਸਰਦਾਰਨੀ, ਕਰ ਦੇਣਾ ਬਸ। ਮੈਂ ਨਾ ਬਾਲਣ ਨਾ ਖੜਨਾ, ਮੈਂ ਜ਼ਿਆਦਾ ਨਹੀਂ ਖੜਿਆ। ਮੈਂ ਤੇ ਐਵੇਂ ਦੋ ਕੁ ਟਾਹਣੀਆਂ ਦਿੱਤੀਆਂ ਵੀ ਚਾਹ ਚੂਹ ਤੇ ਚੱਲ ਬਣਾ ਕੇ ਪੀਊਗੀ। ਸਵੇਰ ਦੇ ਨਿਆਣੇ ਭੁੱਖੇ, ਲੂਣ ਮਿਰਚ ਵੀ ਹੈ ਨਹੀਂ, ਮੈਂ ਤਾਂ ਸਬਜ਼ੀ ਸੁਬਜ਼ੀ ਸਗੋਂ ਲਿਆਂਦੀ ਨਹੀਂ, ਉਵੇਂ ਮੀਂਹ ਚ ਆ ਗਈ। ਸੱਚ ਮੈਂ ਤੁਹਾਨੂੰ ਦੱਸਣਾ ਸੀ, ਹਵੇਲੀ ਦਾ ਮੈਂ ਕੰਮ ਕਰ ਆਈ ਹਾਂ।
ਚੱਲ ਵਧੀਆ ਕਰਤਾ, ਕਰਤਾ।
ਗੋਹਾ ਮੈਂ
ਉਹ ਸਗੋਂ ਗੁੱਸੇ ਹੁੰਦਾ ਹੈ ਮੈਨੂੰ ਵੀ ਅਜੇ ਤੱਕ ਨਹੀਂ ਆਈ। ਉਹ ਤੇ ਕਹਿਣ ਡਿਆ ਵੀ ਹੋਰ ਲਵਾ ਲੈਣੀ ਮੈਂ। ਇੰਨਾ ਇੰਨਾ ਚਿਰ ਥੋੜੀ ਇਹਨਾਂ ਮੱਝਾਂ ਚੋਣੀਆਂ।
ਨਾ ਸਰਦਾਰਨੀ, ਏਦਾਂ ਨਾ ਕਰਿਓ, ਤੈਨੂੰ ਪਤਾ ਮੇਰੇ ਘਰ ਦੀ ਮਜਬੂਰੀ, ਮੈਂ ਤਾਂ ਸਗੋਂ ਹੋਰ ਘਰ ਦਾ ਕੰਮ ਲੱਭਣ ਡਈ ਹਾਂ। ਚੱਲ ਕੋਈ ਨਹੀਂ, ਹਵੇਲੀ ਚੱਲ ਜਿਆ ਕਰੂੰਗੀ ਤੇ ਕੰਮ ਤੇ ਮੈਨੂੰ ਹੋਰ ਚਾਹੀਦਾ।
ਮੈਨੂੰ ਮੇਰੀ ਕੋਈ ਗੱਲ ਨਹੀਂ, ਚੱਲ 10 ਮਿੰਟ ਲੇਟ ਆ ਜਾਇਆ ਕਰੋ, ਪਰ ਤੁਹਾਨੂੰ ਪਤਾ ਉਹਨਾਂ ਦੇ ਸੁਭਾਅ ਦਾ। ਮੇਰੀ ਗੱਲ ਸੁਣ ਲਓ, ਇੱਕ ਤਾਂ ਆਉਣਾ ਟਾਈਮ ਨਾਲ, 10 ਮਿੰਟ ਵੱਧ 10 ਮਿੰਟ ਘੱਟ ਨਹੀਂ ਆਉਣਾ, ਪੂਰੇ ਟਾਈਮ ਤੇ ਆਉਣਾ। ਜੇ ਮਨਜ਼ੂਰ ਆ ਤੇ ਠੀਕ ਆ, ਨਹੀਂ ਤੇ ਫਿਰ ਮੈਂ ਹੋਰ ਕਿਸੇ ਦਾ ਪਤਾ ਕਰ ਲੈਣਾ। ਮੈਨੂੰ 500 ਵੱਧ ਦੇਣੇ ਮਨਜ਼ੂਰ ਆ, ਪਰ ਮੈਂ ਏਦਾਂ ਦੇ ਕੰਮ ਨਹੀਂ ਮੈਨੂੰ ਪਸੰਦ ਜਿਹੜੇ ਕਦੀ ਜੀ ਕਰਦਾ ਆ ਗਏ, ਜੀ ਕਰਦਾ ਨਾ ਆਏ, ਜੀ ਕਰਦਾ ਅੱਧਾ ਘੰਟਾ ਵੱਧ ਆ ਗਏ, ਲੇਟ ਆ ਗਏ, ਜੋ ਮਰਜ਼ੀ ਆਣ ਕੇ ਮੂੰਹ ਜਿਹਾ ਭੋਲਾ ਜਿਹਾ ਬਣਾ ਕੇ ਕਹਿ ਦੇਣਾ, ਅੱਜ ਮੈਂ ਲੇਟ ਹੋ ਗਈ।
ਤੇ ਸਰਦਾਰਨੀ, ਕੋਈ ਨਹੀਂ, ਮੈਂ ਸਵੇਰ ਤੋਂ ਨਾ ਟਾਈਮ ਨਾਲ ਆ ਜਾਇਆ ਕਰੂੰ। ਅੱਜ ਤੇ ਮੀਂਹ ਦਾ ਕਰਕੇ ਥੋੜਾ ਲੇਟ ਹੋ ਗਈ।
ਪਹਿਲਾਂ ਤੁਰ ਪੈਂਦੇ, ਪਤਾ ਸੀ ਨਾ ਬੱਦਲ ਹੋਇਆ ਵਾ।
ਕੋਈ ਨਾ, ਗਲਤੀ ਜੀ ਹੋ ਗਈ, ਮੈਂ ਤਾਂ ਵੇਖਿਆ ਹੀ ਨਹੀਂ ਬਾਹਰ ਕੁਛ ਤੇ ਹੈਗੀ ਨਹੀਂ ਆ ਦੋ ਦੀਦੀ।
ਛੇਤੀ ਛੇਤੀ ਕੰਮ ਕਰਕੇ ਤੇ ਮੇਰੀ ਚਾਹ ਲੈ ਕੇ ਆਓ, ਹੁਣ ਮੈਂ ਗੱਲਾਂ ਨਹੀਂ ਸੁਣਨੀਆਂ ਤੇ ਕਰ ਤੋਂ ਟਾਈਮ ਨਾਲ ਆਉਣਾ।
ਆ ਬਸ। ਠੀਕ ਆ? ਹਾਂ, ਮੈਂ ਹੁਣੇ ਲੈ ਕੇ ਆਈ।
ਚੰਗੀ ਤਰ੍ਹਾਂ ਹੱਥ ਮਾਰੋ ਨਾਲੇ, ਉੱਤੋਂ ਉੱਤੋਂ ਨਾ ਕਰੋ।
ਸਰਦਾਰਨੀ, ਏਦਾਂ ਨਾ ਕਰਿਆ ਕਰ, ਕਿੰਨਾ ਤੈਨੂੰ ਰੱਬ ਨੇ ਦਿੱਤਾ ਵਾ। ਹੈਂ, ਸਾਡੇ ਲਈ ਵੇਖੋ, ਅਸੀਂ ਵੀ ਤੇ ਜੀਉਣ ਗੁਜ਼ਾਰਾ ਕਰਦੇ ਹੀ ਆ, ਜਿਹੜੇ ਸੁੱਕੀ ਲੂਣ ਨਾਲ ਵੀ ਖਾ ਕੇ ਸੌਂਦੇ, ਕਈ ਵੇਲੇ ਭੁੱਖੇ ਵੀ
ਭੈਣਾ, ਮਸਾਂ ਗੁਜ਼ਾਰੇ ਹੀ ਹੁੰਦੇ ਘਰ ਦੇ, ਵੇਖਣ ਨੂੰ ਲੱਗਦਾ ਬੜਾ ਦਿੱਤਾ, ਤਾਂ ਸਾਨੂੰ ਪੁੱਛ ਕੇ ਵੇਖੇ ਕਿੱਦਾਂ ਕਰਦੇ ਟਾਈਮ ਪਾਸ। ਤੁਹਾਨੂੰ ਲੱਗਦਾ ਵਾ ਪਤਾ ਨਹੀਂ ਸਾਨੂੰ ਕਿੰਨਾ ਕੁ ਦੇ ਦਿੱਤਾ। ਮੇਰੀ ਚਾਹ ਲੈ ਕੇ ਤੇ ਕਮਰੇ 'ਚ ਆ ਜਾਓ ਛੇਤੀ।
ਬਸ।
ਬਾਕੀ ਕੰਮ ਮੈਂ ਦੱਸਦੀ ਤੁਹਾਨੂੰ ਕੀ ਕਰਾਉਣਾ, ਅੱਜ ਕੱਪੜੇ ਧੋਣ ਵਾਲੇ, ਸਾਰਾ ਕੰਮ ਕਰਨਾ ਪਿਆ ਅੱਜ।
ਬਸ ਸਰਦਾਰਨੀ, ਮੈਂ ਸਾਰਾ ਕੰਮ ਕਰਕੇ ਜਾਊਂ।
ਛੇਤੀ ਆ ਜਾਓ ਚਾਹ ਲੈ ਕੇ, ਵਧੀਆ ਚਾਹ ਬਣਾ ਕੇ ਲਿਆਇਓ।
ਕੀ ਵਧੀਆ?
ਇੱਕ ਤਾਂ ਮੇਰਾ ਗੈਸ ਬੰਦ ਕਰ ਦਿਆ ਕਰੋ, ਚੁੱਲ੍ਹਾ ਨਵਾਂ ਲੈ ਕੇ ਆਈ ਮੈਂ, ਪੈਸੇ ਖਰਚੇ ਹੋਏ, ਜੇ ਸੜ ਗਿਆ ਨਾ ਮੈਂ ਤੁਹਾਡੇ ਪੇਟੇ ਪਾਉਣਾ।
ਕੋਈ ਗੱਲ ਨਹੀਂ ਸਰਦਾਰਨੀ, ਮੈਂ ਬੰਦ ਕਰ ਦੂੰ। ਕਿਤੇ ਗੱਲ ਚੇਤਾ ਭੁੱਲ ਗਿਆ ਹੋਣਾ ਕਾਹਲੀ ਕਾਹਲੀ ਚ। ਬੰਦ ਤੇ ਮੈਂ ਕਰਕੇ ਗਈ ਸੀ। ਚਲੋ, ਅੱਜ ਫੇਰ ਚੰਗੀ ਤਰ੍ਹਾਂ ਚੇਤੇ ਨਾਲ ਬੰਦ ਕਰਕੇ ਜਾਊਂਗੀ। ਕਿ ਸੜ ਈ ਨਾ ਜਾਵੇ ਮੇਰੇ ਭਾਵੇਂ ਸਿਆਪਾ ਜਿਹਾ। ਸਰਦਾਰਨੀ ਤੇ ਪਹਿਲਾਂ ਹੀ ਬੜੀ ਗਰਮ ਆ। ਮੈਂ ਕਿੱਦਾਂ ਪੁੱਛੂੰਗੀ ਪੈਸੇ, ਮੇਰਾ ਤੇ ਜੀ ਨਹੀਂ ਕਰਦਾ। ਬਹੁਤ ਗਰਮ ਅੱਜ ਸਰਦਾਰਨੀ ਦਾ ਸੁਭਾਅ ਤੇ ਪਹਿਲਾਂ ਹੀ ਬੜਾ ਕੱਬਾ ਵਾ। ਪੈਸੇ ਮੈਨੂੰ ਮੇਦ ਨਹੀਂ ਦਊਗੀ ਤੇ ਉਹ ਵੀ ਆਸਾਂ ਲਾ ਕੇ ਬੈਠੀ ਹੋਣੀ ਆ ਵੀ ਗਈ ਆ, ਪੰਮੋ ਤੇ ਲੈ ਕੇ ਆਓ ਕੰਮ ਤੋਂ। ਹੁਣ ਮੈਨੂੰ ਕੀ ਪਤਾ, ਜਿਵੇਂ ਮੈਂ ਮੈਨੂੰ ਪਤਾ ਨਾ ਸਰਦਾਰਨੀ ਦਾ ਮੂੰਹ ਨਹੀਂ ਆਪਣਾ, ਬਸ ਗੱਲਾਂ ਬੜੀਆਂ ਕਰਦੀਆਂ ਤੇ ਦੀਦੀ ਕੋਲ ਕਰਾਈਆਂ ਨਹੀਂ ਜਾਣੀਆਂ। ਭੁੱਖ ਵੀ ਬੜੀ ਲੱਗੀ ਆ, ਦੀਦੀ ਨੂੰ ਪੁੱਛਦੀ ਆ ਸਰਦਾਰਨੀ ਨੂੰ, ਦੋ ਫੁਲਕੇ ਦੇ ਦੇ ਮੈਨੂੰ ਖਾਣ ਨੂੰ, ਚਾਹ ਮੈਂ ਇਹਦੇ ਵਾਸਤੇ ਬਣਾ ਕੇ ਖੜਨੀ ਆ। ਮੇਰੇ ਥੋੜਾ ਵੱਧ ਨਾ ਪੈ ਜੇ। ਕੀ ਕਰਾਂ, ਅੱਜ ਹੋ ਵੀ ਵਾਹਵਾ ਹੀ ਹਨੇਰਾ ਦਾ ਹਨੇਰਾ ਹੁੰਦਾ ਜਾਂਦਾ ਵਾ। ਹੈਂ, ਉਹ ਵੀ ਮੈਨੂੰ ਉਡੀਕਦੀ ਹੋਣੀ ਆ ਕਿ ਕਦੇ ਇਹਦੀ ਆਈ ਨਹੀਂ। ਮੈਂ ਚਿਰ ਕੀ ਕਰਦੀ, ਚਾਹ ਰਿੱਝਣ ਡਈ ਆ, ਥੱਲੇ ਪੋਚਾ ਲਾ ਮਾੜਾ ਜਿਹਾ।
ਲੈ, ਮੈਂ ਚਾਹ ਆਖਿਆ ਤੇ ਮੈਡਮ ਪੋਚੇ ਲਾਈ ਜਾਂਦੀ ਤੇ ਪਤੀਲੇ ਦਾ ਖੜਾਕ ਜਿਹਾ ਮੈਨੂੰ ਆਇਆ, ਕੀ ਸਬਜ਼ੀ ਚੈੱਕ ਕਰਨ ਡਏ ਹੋ?
ਨਹੀਂ ਸਰਦਾਰਨੀ, ਸਬਜ਼ੀ ਨਹੀਂ ਮੈਂ ਚੈੱਕ ਕਰਨ ਡਈ, ਮੈਂ ਤਾਂ ਚਾਹ ਦਾ ਬਣਾ ਕੇ ਨਹੀਂ, ਚਾਹ ਧਰੀ ਹੈ ਤੁਹਾਡੀ। ਮੈਂ ਕਿਹਾ ਚੱਲ ਛੇਤੀ ਛੇਤੀ ਕਰਦਾ ਜੇ ਮੈਂ ਘਰੋਂ ਵੀ ਲੇਟ ਆਈ ਆ ਤੇ ਮੇਰੇ ਤੋਂ ਉੱਤੋਂ ਹੋ ਜੂਗਾ।
ਇੱਕ ਮੈਂ ਤੁਹਾਡਾ ਲਾਇਆ ਹਿਸਾਬ, ਜਿਹੜਾ ਕੰਮ ਮੈਂ ਕਹਿਣਾ ਨਾ ਉਹ ਨਹੀਂ ਤੁਸੀਂ ਕਰਨਾ।
ਨਹੀਂ, ਨਹੀਂ।
ਚਾਹ ਪਹਿਲਾਂ ਚਾਹੀਦੀ ਹੈ, ਫੇਰ ਪੋਚਾ ਲੱਗਣਾ ਚਾਹੀਦਾ। ਤੇ ਇੱਕ ਢੱਕਣ ਢੁੱਕਣ ਲਾਉਣੇ ਬੰਦ ਕਰੋ, ਸਬਜ਼ੀਆਂ ਚੈੱਕ ਚੁੱਕ ਕਰਨੀਆਂ ਬੰਦ ਕਰੋ, ਮੈਂ ਤੁਹਾਨੂੰ ਜਦ ਹੀ ਭੋਏ ਚੜ੍ਹਾਇਆ ਹੋਇਆ।
ਨਹੀਂ ਸਰਦਾਰਨੀ, ਮੈਂ ਸਬਜ਼ੀ ਨਹੀਂ ਵੇਖੀ, ਮੈਂ ਤਾਂ ਬਸ ਚਾਹ ਧਰੀ ਹੈ, ਮੈਂ ਕਿਹਾ ਚੱਲ ਇੰਨਾ ਕੁ ਛੇਤੀ ਹੋ ਜੂ, ਮੇਰਾ ਵੀ ਕੰਮ।
ਛੇਤੀ ਛੁਤੀ ਨਹੀਂ ਕਰਨੀ, ਕੰਮ ਚੰਗਾ ਚਾਹੀਦਾ ਮੈਨੂੰ ਜੇ ਪੈਸੇ ਲੈਣੇ ਆ। ਮੈਂ ਪੈਸੇ ਦੇ ਕੇ ਕੰਮ ਕਰਾਉਣਾ, ਫ੍ਰੀ ਨਹੀਂ ਕਰਾਉਣ ਡਈ।
ਤੇ ਮੈਂ ਤੁਹਾਨੂੰ ਪਹਿਲਾਂ ਚਾਹ ਦੇ ਦੇਣੀ ਆ, ਫਿਰ ਲਾ ਲੈਣੀ ਆ।
ਆਹੋ, ਪਹਿਲਾਂ ਚਾਹ ਲੈ ਕੇ ਆਓ ਮੇਰੇ ਲਈ।
ਮੈਂ ਤੇ ਕਿਹਾ ਚੱਲ ਛੇਤੀ ਹੋ ਜੂ, ਵਿੱਚੇ ਕੰਮ ਨਿਬੜ ਜੂਗਾ। ਕਿੱਥੇ? ਸਰਦਾਰਨੀ ਕੰਮ ਤੇ ਦਿੰਦੀ ਸਿੱਧੇ ਪੋਚਿਆਂ ਦੇ ਪੈਸੇ, ਕੰਮ ਬਹੁਤ ਲੈਂਦੀ ਆ, ਪਰ ਮੈਨੂੰ ਦੱਸਦੀ ਨਹੀਂ, ਘਰ ਨੂੰ ਵੀ ਜਾ ਕੇ ਦੇਖਣਾ। ਕੀ ਕਰਾਂ ਹੁਣ, ਮਜਬੂਰੀਆਂ ਕਰਾਉਂਦੀਆਂ, ਕਿਸੇ ਦੇ ਘਰ ਦਾ ਕੰਮ ਸੌਖਾ ਥੋੜ੍ਹੀ ਲੱਭ ਜਾਣਾ। ਐਡੀ ਛੇਤੀ ਆਪਾਂ ਨੂੰ ਕਿੰਨੇ ਕੰਮ ਦੇ ਦੇਣਾ। ਉਹ ਤਾਂ ਕਰੂੰ ਪਤਾ ਕਿਸੇ ਦਾ, ਹੁਣ ਜਿਹੜਾ ਆਉਂਦੀ ਆ, ਮਾੜਾ ਚੰਗਾ ਕੰਮ ਬਹੁਤ ਲੈਂਦੀ ਆ।
ਆ ਲਓ ਸਰਦਾਰਨੀ ਚਾਹ।
ਕੱਚ ਦੀ ਗਲਾਸੀ 'ਚ ਮੇਰੇ ਲਈ ਚਾਹ ਲੈ ਕੇ ਆਇਆ ਕਰੋ।
ਤੇ ਕੋਈ ਨੀ, ਕੱਲ ਤੋਂ ਨਾ ਮੈਂ ਕਰ ਲੈ ਆਊਂ, ਅੱਜ ਤੁਹਾਨੂੰ ਪਤਾ ਥੋੜੀ ਜਿਹੀ ਛੇਤੀ ਹੈ ਮੈਨੂੰ। ਤੇ ਮੈਂ ਨਾ ਹੁਣ ਲਾ ਲਾਂ ਬਾਹਰ ਕੱਪੜੇ ਧੋ ਲਾਂ।
ਆਹ ਨੇਲ ਪੇਂਟ ਲਾਓ ਮੇਰੇ ਪੈਰਾਂ ਨੂੰ ਪਹਿਲਾਂ। ਵਧੀਆ ਵਧੀਆ ਲਾਉਣੀ, ਬਾਹਰ ਨਹੀਂ ਜਾਣੀ ਚਾਹੀਦੀ।
ਠੀਕ ਹੈ।
ਖੋਲ ਦੀ ਰੋਟੀ ਨਹੀਂ ਖਾਂਦੇ?
ਸਰਦਾਰਨੀ, ਖੋਲ ਕੇ ਦੇ, ਮੈਨੂੰ ਪਤਾ ਨਹੀਂ ਲੱਗਣ ਡਿਆ ਕਿਹਨੂੰ ਖੋਲਣੀ। ਤੈਨੂੰ ਪਤਾ ਵੀ ਵੱਡੇ ਲੋਕਾਂ ਦੇ ਕੰਮ ਆ, ਸਾਨੂੰ ਕਿੱਥੇ ਇਹਨਾਂ ਕਦੀ ਪੰਗੇ ਨਹੀਂ ਲਏ ਇਹਨਾਂ ਨਾਲ। ਸਰਦਾਰਨੀ, ਨਾਲੇ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂਜੀ, ਦੱਸੋ।
ਮੈਂ ਨਾ ਮੇਰੇ ਨਾ ਥੋੜੇ ਜਿਹੇ ਪੈਸੇ ਵਧਾ ਦਿਓ।
ਕੀ ਗੱਲ ਕਰਨੀ? ਪੈਸੇ ਪੂਹੇ ਨਹੀਂ ਵਧਣੇ, ਕੰਮ ਕਰਨਾ ਠੀਕ ਆ, ਨਹੀਂ ਕਰਨਾ ਤੇ ਮੈਂ ਹੋਰ ਕਿਸੇ ਦਾ ਪਤਾ ਕਰ ਲੈਂਦੀ। ਸਾਡੇ ਤੇ ਮਸਾਂ ਆਪਣੇ ਗੁਜ਼ਾਰੇ ਹੁੰਦੇ ਆ।
ਮੇਰੇ ਘਰ ਦਾ ਸਰਦਾਰਨੀ ਗੁਜ਼ਾਰਾ ਨਹੀਂ ਹੁੰਦਾ। ਜਾਂ ਤੇ ਮੈਨੂੰ ਕਿਸੇ ਹੋਰ ਘਰ ਦਾ ਵੀ ਕੰਮ ਪੁੱਛ ਦੋ, ਸਾਨੂੰ ਕਿਹਨੇ ਦੇਣਾ ਕੰਮ?
ਹੁਣ ਮੈਂ ਇਹ ਵੀ ਤੁਹਾਡਾ ਮੈਂ ਕੰਮ ਕਰਾਂ ਪੁੱਛਣ ਦਾ?
ਕੋਈ ਲਾਗੋਂ ਤੁਹਾਡੀ ਦਰਾਣੀ
ਨਹੀਂ, ਸਾਡੇ ਕੋਈ ਨੀ, ਉਹਨਾਂ ਦੇ ਲੱਗੀਆਂ ਹੋਈਆਂ ਪੁਰਾਣੀਆਂ ਹੀ। ਉਹਨਾਂ ਕਾਫੀ ਟਾਈਮ ਦੀਆਂ ਲੱਗੀਆਂ ਹੋਈਆਂ ਉਹਨਾਂ ਦੇ। ਤੇ ਕਿੱਡਾ ਵਧੀਆ ਕੰਮ ਕਰਦੀਆਂ, ਟਾਈਮ ਨਾਲ ਆਉਂਦੀਆਂ 7 ਵਜੇ ਅਗਲੀਆਂ। ਤੁਸੀਂ ਤਾਂ 10 ਵਜੇ ਆਉਂਦੇ ਹੋ। ਤੇ ਸ਼ਾਮਾਂ ਦਾ ਟਾਈਮ ਹੋ ਗਿਆ ਅੱਜ, ਅੱਜ ਤਾਂ ਮੀਂਹ ਦਾ ਬਹਾਨਾ ਮਾਰਤਾ, ਤੁਹਾਡਾ ਤਾਂ ਰੋਜ਼ ਦਾ ਇਹੋ ਕੰਮ।
ਸਰਦਾਰਨੀ, ਅੱਜ ਕੁ ਵੇਲਾ ਹੋ ਗਿਆ, ਕਿਤੇ ਮੈਂ ਵੀ ਟਾਈਮ ਨਾਲ ਆ ਜਾਂਦੀ, ਮੈਂ ਥੋੜਾ ਟਾਈਮ ਨਾਲ ਤੁਰ ਪਿਆ ਕਰਾਂਗੀ। ਤੇ ਮੇਰੇ ਨਾ ਬੱਚੇ ਸਾਡੇ ਭੁੱਖੇ ਸੌਂਦੇ, ਲੂਣ ਮਿਰਚ ਵਾਲੀ ਰੋਟੀ ਖਾ ਕੇ ਸੌਂਦੇ।
ਤੇ ਜਿਹੜੇ ਮੈਂ ਪੈਸੇ ਦਿੱਤੇ, 1000 ਰੁਪਇਆ ਕਿੱਥੇ ਗਿਆ?
ਉਹ ਸਰਦਾਰਨੀ, ਇਦਾਂ ਹੀ ਗੁਜ਼ਾਰਾ, ਮਸਾਂ ਲੂਣ ਮਿਰਚ ਉਹ ਫੇਰ ਮੁੱਕ ਗਿਆ ਤੇ ਗੈਸ ਭਰਾਉਣਾ ਵਾ, ਥੋੜੇ ਜਿਹੇ ਪੈਸੇ ਮੈਨੂੰ ਵੱਧ
ਸਿਲੰਡਰ ਤੇ 1000 ਦਾ ਭਰ ਜਾਣਾ, ਸਿਲੰਡਰ ਤੇ 2000 ਦਾ ਭਰਦਾ, ਹੁਣ ਮੈਂ ਇੰਨੇ ਪੈਸੇ ਕਿੱਥੋਂ ਦਊਂ ਤੁਹਾਨੂੰ? ਪੈਸੇ ਨਹੀਂ ਮਿਲਣਾ ਰੁਪਈਆ ਵੀ, ਜਿੰਨਾ ਚਿਰ ਮਹੀਨਾ ਨਹੀਂ ਹੁੰਦਾ।
ਸਰਦਾਰਨੀ, ਨਾ ਮੇਰੀ ਮਿੰਨਤ ਵਾਲੀ ਗੱਲ ਆ, ਮੈਨੂੰ ਥੋੜੇ ਪੈਸੇ ਅੱਜ ਦੇ ਦਿਓ। ਸਰਦਾਰਨੀ, ਥੋੜੇ ਦੇ ਦੇ ਮੈਨੂੰ ਪੈਸੇ, ਥੋੜੀ ਬੜੀ ਜ਼ਰੂਰਤ ਆ ਮੇਰੀ, ਮੰਨ ਲਾ ਮੇਰਾ ਕਹਿਣਾ। ਮੈਂ ਤੇਰਾ ਕਿੰਨਾ ਕੰਮ ਕਰਦੀ, ਮੈਨੂੰ ਹੋਰ ਤੂੰ
ਪਖੰਡ ਜੇ ਨਾ ਮੇਰੀ ਗਾੜੀ ਕਰੋ ਜ਼ਿਆਦੇ।
ਮੈਨੂੰ ਥੋੜੇ
ਵੇਖ ਲੂੰਗੀ ਜੇ ਹੋਣਗੇ ਤੇ। ਪਹਿਲੀ ਗੱਲ 2000 ਰੁਪਈਆ ਨਹੀਂ ਮਿਲਣਾ। ਵੇਖ ਲੂੰਗੀ ਜੇ 1000 ਹੋਊਗਾ ਤੇ ਦੇ ਦੂੰਗੀ ਉਹਨਾਂ ਦੇ ਬਟੂਏ 'ਚ, ਨਹੀਂ ਤੇ ਫਿਰ 500 ਰੁਪਈਆ ਮਿਲੂਗਾ। ਤੇ ਜਦੋਂ ਮਹੀਨਾ ਆਏਗਾ ਉਦੋਂ ਪੈਸੇ ਮਿਲਣਗੇ।
1000 ਤੇ ਕਰ ਦੋ ਸਰਦਾਰਨੀ ਪੈਸੇ, 1000 ਤੇ ਮੈਨੂੰ ਜ਼ਰੂਰੀ ਲੋੜ ਹੈ, 1000 ਰੁਪਈਆ ਕਰ ਦੋ। ਸਿਲੰਡਰ ਨਹੀਂ ਭਰਨਾ, ਸਿਲੰਡਰ ਭਰੂ, ਬਾਕੀ ਮੈਂ ਆਪੇ ਕਰ ਲੈਨੀ।
ਕੰਮ ਕਰਨਾ ਦੱਸੋ, ਨਹੀਂ ਕਰਨਾ ਤੇ ਮੈਂ ਹੋਰ ਕੋਈ ਲਵਾ ਲੈਣੀ ਆ। ਕੀਰਨੇ ਨਾ ਪਾਇਆ ਕਰੋ ਮੇਰੇ ਗਾੜੀ ਆਣ ਕੇ।
ਸਰਦਾਰਨੀ, ਐਂ ਕਰ ਵੀ ਮੈਨੂੰ ਨਾਲੇ ਨਾ ਥੋੜਾ ਘੁੱਟ ਦੁੱਧ ਵੱਧ ਦੇ ਦਿਆ ਕਰ। ਮੇਰੇ ਨਿਆਣੇ ਪੀਣਗੇ, ਨਾਲੇ ਤੈਨੂੰ ਅਸੀਸਾਂ ਦੇਣਗੇ, ਭੁੱਖੇ ਸੌਂਦੇ ਮੇਰੇ ਨਿਆਣੇ ਦੀਆਂ ਹੱਡੀਆਂ ਨਿਕਲ ਆਈਆਂ।
ਤੁਸੀਂ ਇੰਜ ਕਰੋ ਨਾ, ਸਾਰਾ ਟੱਬਰ ਉੱਠ ਕੇ ਤੇ ਸਾਡੇ ਘਰੇ ਹੀ ਆ ਜਾਓ।
ਨਾ ਸਰਦਾਰਨੀ, ਸਾਨੂੰ ਵੀ ਤੁਹਾਡੇ ਘਰਾਂ ਦੀ ਆਸ ਰਹਿੰਦੀ ਹੈ, ਤੁਹਾਡੇ ਘਰਾਂ ਤੋਂ ਹੀ ਲੈਣਾ ਵਾ। ਨਾ ਸਰਦਾਰਨੀ, ਮੈਨੂੰ ਥੋੜਾ ਹੀ ਦੁੱਧ ਵੱਧ ਦੇ ਦਿਆ ਕਰੋ, ਮੇਰੇ ਬੱਚੇ ਪੀਣਗੇ, ਅਸੀਸਾਂ ਦੇਣਗੇ, ਆਂਦਰਾਂ ਨਿਕਲੀਆਂ ਉਹਨਾਂ ਦੀਆਂ।
ਚੱਲ ਇੰਨੇ ਤਰਲੇ ਜੇ ਨਾ ਪਾਓ, ਦੁੱਧ ਦੇ ਦੂੰਗੀ, ਉਹ ਵੀ ਨਿਆਣਿਆਂ ਕਰਕੇ, ਠੀਕ ਆ ਨਾ? ਤੇ ਪੈਸੇ ਨਹੀਂ ਮੈਂ ਵੱਧ ਕਰਨੇ, ਜੇ ਕੰਮ ਤੇ ਆਉਣਾ ਠੀਕ ਆ, ਨਹੀਂ ਤੇ ਫਿਰ ਮੈਨੂੰ ਦੱਸ ਦਿਓ, ਮੈਂ ਹੋਰ ਕੋਈ ਲਵਾ ਲੈਣੀ, ਪਿੰਡੋਂ ਪਤਾ ਕਰ ਲੈਣੀ, ਵਾਧੂ ਕੰਮ ਕਰਨ ਵਾਲੀ।
ਅਸੀਂ ਤੁਹਾਡੇ ਤੋਂ ਬਿਨਾਂ ਕਿੱਥੇ ਜਾਣਾ, ਕਿਹਨਾਂ ਦੇ ਕੰਮ? ਸਾਨੂੰ ਤਾਂ ਕੋਈ ਕੰਮ ਵੀ ਨਹੀਂ ਛੇਤੀ ਦਿੰਦਾ।
ਚੰਗੀ ਤਰ੍ਹਾਂ ਕੰਮ ਕਰੋ ਤੇ ਜਾ ਕੇ ਸਾਥ ਝਾੜੂ ਪੋਚਾ ਲਾਓ, ਬਾਹਰ ਮੀਂਹ ਪਿਆ ਵਾ, ਸਾਰਾ ਪਾਣੀ ਕੱਢਣਾ ਵਾ, ਠੀਕ ਆ?
ਨਾਲੇ ਅੱਜ ਮੈਨੂੰ ਨਾ ਛੇਤੀ ਛੁੱਟੀ ਦੇ ਦਿਓ, ਮੈਂ ਸਵੇਰੇ ਤੜਕੇ ਆ ਜਾਊਂਗੀ। ਮੈਂ ਜਾ ਕੇ ਉਹਨੂੰ ਵੀ ਦੇਣਾ।
ਜਦੋਂ ਦੇ ਆਏ ਕਿਤੇ ਕਚਰ ਕਚਰ ਕਚਰ, ਉਹ ਲੋਕਾਂ ਗੁਆਂਢਣਾਂ ਦੀ ਕੰਮ ਵਾਲੀ ਆਉਂਦੀ ਹੈ ਮੇਰੇ ਚਾਚੇ ਹੋਣਾਂ ਦੀ, ਤੇ ਚੁੱਪ ਕਰਕੇ ਕੰਮ ਕਰਕੇ ਵਾਪਸ ਹੋ ਜਾਂਦੀ। ਤੁਸੀਂ ਤੇ ਕੀਰਨੇ ਪਾਉਣ ਲੱਗ ਜਾਂਦੇ ਜਦੋਂ ਆਉਂਦੇ ਆ।
ਨਾ
ਕਦੀ ਕੁਛ ਦੇ ਦੇ, ਕਦੀ ਕੁਛ ਦੇ ਦੇ।
ਸਰਦਾਰਨੀ, ਮੈਂ ਕਿਹੜਾ ਤੁਹਾਨੂੰ ਮਾੜਾ ਬੋਲ ਬੋਲ। ਚਲ, ਸਰਦਾਰਨੀ ਲੱਗ ਗਈ।
ਜਾ ਕੇ ਜਿਹੜਾ ਕੰਮ ਰਹਿ ਗਿਆ ਨਾ ਉਹ ਕਰ ਦੋ, ਮੈਂ ਵੇਖਦੀ ਦੁੱਧ ਦਾ ਵੀ, ਠੀਕ ਆ ਨਾ?
ਆਉਂਦੇ ਹੋਣੇ, ਪਹਿਲਾਂ ਪਾਣੀ ਕੱਢਦੀ ਆ ਤੇ ਪੋਚੇ ਅੰਦਰ ਹੀ ਲਾ ਕੇ ਬਾਹਰੋਂ ਪਾਣੀ ਕੱਢ ਦਾਂ।
ਹਾਂ।
ਰੇਫਰ ਮਾਰ ਦੇਣੀ, ਪੋਚਾ ਤੇ ਲੱਗਣਾ ਨਹੀਂ, ਮੀਂਹ ਆਈ।
ਠੀਕ ਆ, ਤੇ ਸਵੇਰੇ ਟਾਈਮ ਨਾਲ।
ਹਾਂ, ਮੈਂ ਸਵੇਰੇ ਤੜਕੇ ਹੀ ਆ ਜਾਣਾ।
7 ਵਜੇ ਸਾਡੇ ਘਰੇ ਹੋਣੇ ਚਾਹੀਦੇ।
ਹਾਂ, ਮੈਨੂੰ ਨਾ ਅੱਜ ਚੇਤੇ ਨਾਲ ਜ਼ਰੂਰ 1000 ਰੁਪਈਆ ਦੇ ਦਿਓ, ਮੈਂ
ਆ ਲੈ ਜਾਓ ਨਾਲੇ ਗਲਾਸ। ਇੰਨੀ ਚਾਹ ਥੋੜੀ ਮੈਂ ਪੀਣੀ, ਥੋੜੀ ਜਿਹੀ ਚਾਹ ਪੀਣੀ ਮੈਂ, ਰੰਗ ਕਾਲਾ ਹੋ ਜਾਣਾ ਮੇਰਾ।
ਨਾ ਨੀ ਸਰਦਾਰਨੀ, ਤੇਰਾ ਰੰਗ ਕਾਹਤੋਂ ਕਾਲਾ ਹੋਵੇ, ਹੈਂ? ਤੂੰ ਚਿੱਟੀ ਦੁੱਧ ਵਰਗੀ ਹੈਂ।
ਹਾਂ, ਤੇ ਫਿਰ ਥੋੜੀ ਜਿਹੀ ਚਾਹ ਬਣਾ ਕੇ ਲਿਆਇਆ ਕਰੋ ਨਾ ਮੇਰੇ ਲਈ, ਗਲਾਸਾਂ ਭਰ ਕੇ ਨਾ ਲਿਆਇਆ ਕਰੋ।
ਨਾ, ਮੈਂ ਹੁਣ
ਕਿੰਨਾ ਚਿਰ ਹੋ ਗਿਆ ਤੁਹਾਨੂੰ ਮੇਰੇ ਘਰ ਕੰਮ ਕਰਦਿਆਂ ਨੂੰ, ਪਰ ਅਜੇ ਤੱਕ ਤੁਹਾਨੂੰ ਮੇਰਾ ਪਤਾ ਨਹੀਂ ਲੱਗਾ।
ਨਾ ਸਰਦਾਰਨੀ, ਤਾਂ ਹੀ ਤੇ ਮੈਂ ਕੰਮ ਨਹੀਂ ਤੇਰਾ ਛੱਡਦੀ। ਮੈਨੂੰ ਤੇ ਤੇਰਾ ਕੰਮ ਪਸੰਦ, ਤੇਰਾ ਸੁਭਾਅ ਵੀ ਪਸੰਦ ਆ। ਚਲੋ ਓਦਾਂ ਮੂੰਹ ਦੀ ਬੜਬੋਲੀ ਦੇ ਤੇ ਦਿੰਦੀ ਆ ਨਾ, ਚੀਜ਼ ਤੇ ਦੇ ਹੀ ਦਿੰਦੀ ਆ, ਅੱਜ ਕੱਲ ਕੌਣ ਦਿੰਦਾ ਈ। ਆਹ ਘੁੱਟ ਮੈਂ ਨਾ ਪੀ ਲਾਂ ਚਾਹ।
ਨਹੀਂ ਨਹੀਂ, ਮੇਰੀ ਜੂਠੀ ਚਾਹ ਨਹੀਂ ਪੀਣੀ।
ਕੋਈ ਨਹੀਂ, ਮੈਨੂੰ ਭੁੱਖ ਲੱਗੀ ਸਰਦਾਰਨੀ, ਤੁਹਾਡੀ ਕਾਹਦੀ ਜੂਠ ਨਹੀਂ, ਤੁਹਾਡੇ ਲੋਕਾਂ ਦੀ ਕਾਹਦੀ ਜੂਠ? ਜੂਠ ਤਾਂ ਸਾਡੇ ਗਰੀਬ ਲੋਕਾਂ ਦੀ ਹੁੰਦੀ।
ਮੈਂ ਕਹਿ ਤਾ ਨਾ, ਚਾਹ ਪੀਣੀ ਆ, ਉੱਥੋਂ ਬਣਾ ਕੇ ਤੇ ਪੀ ਲਓ, ਮੇਰੀ ਜੂਠੀ ਚਾਹ ਨਹੀਂ ਪੀਣੀ। ਤੇ ਰੋਟੀਆਂ ਵੀ ਪਈਆਂ ਵਾ, ਜੇ ਦੋ ਫੁਲਕੇ ਖਾਣੇ ਤੇ ਖਾ ਲਓ, ਠੀਕ ਆ?
ਕੋਈ ਨਹੀਂ।
ਤੇ ਕੰਮ ਕਰ ਦੋ
ਚਾਹ ਨਾਲ ਖਾ ਲੈਂਦੀ ਆ, ਜ਼ਰੂਰੀ ਰਿਜ਼ਕ ਡੋਲਣਾ? ਮਸਾਂ ਤੇ ਰੱਬ ਨੇ ਰਿਜ਼ਕ ਦਿੱਤਾ ਵਾ, ਰਾਤ ਦਾ ਭੁੱਖਾ ਢਿੱਡ ਵਾ। ਮੈਂ ਤੁਹਾਡਾ ਕੰਮ ਕਰ ਦਿੰਦੀ ਹੁਣ ਛੇਤੀ। ਆਹ ਰੱਖ ਲਿਓ।
ਲੈ ਫੜੋ, ਮੈਂ ਆਪੇ ਰੱਖ ਲੈਣੀ, ਤੁਸੀਂ ਜਾਓ ਕੰਮ ਕਰੋ।
ਮੈਂ ਸਰਦਾਰਨੀ, ਮੈਂ ਨਾ ਤੁਹਾਡੇ ਕੋਲ ਦੋ ਕੁ ਤੋਰੀਆਂ ਲੱਗੀਆਂ, ਮੈਂ ਦੋ ਕੁ ਹੀ ਖੜਨੀਆਂ, ਦੋ ਕੁ ਮਿਰਚਾਂ ਦੇ ਦਿਓ, ਮੈਂ ਨਿਆਣਿਆਂ ਜੋਗੀਆਂ ਬਸ।
ਵੇਖ ਲਿਓ, ਜੇ ਬਾਹਰ ਲੱਗੀਆਂ ਹੋਣਗੀਆਂ ਤੇ ਲੈ ਜਿਓ।
ਚੱਲ ਮੈਂ ਜਾਂਦੀ ਜਾਂਦੀ
ਤੇ ਧਿਆਨ ਨਾਲ, ਸਬਜ਼ੀ ਨਾ ਘਾਹ ਬਹੁਤ ਆ।
ਹਾਂ, ਨਹੀਂ, ਮੈਂ ਧਿਆਨ ਨਾਲ ਵੇਖੂੰ, ਕੋਈ
ਤੇ ਇੱਕ ਬੂਟੇ ਬਾਟੇ ਨਾ ਮੇਰੇ ਤੇ, ਮੁੜ ਕੇ ਮੈਨੂੰ ਗੁੱਸੇ ਹੋਣਗੇ ਆਣ ਕੇ ਉਹ।
ਠੀਕ ਠੀਕ ਸਰਦਾਰਨੀ। ਸਰਦਾਰਨੀ ਜੀ, ਕੰਮ ਕਰ ਲਿਆ ਮੈਂ, ਮੈਨੂੰ ਦੁੱਧ ਪਾ ਦਿਓ, ਮੈਂ ਛੇਤੀ।
ਸਾਰਾ ਹੋ ਗਿਆ?
ਸਾਰਾ ਹੀ ਹੋ ਗਿਆ।
ਬਾਹਰੋਂ ਵੀ ਕਰ ਲਿਆ ਸਾਰਾ?
ਸਾਰਾ ਕੰਮ ਕਰਤਾ ਮੈਂ।
ਚੱਲ।
ਪਾਣੀ ਪੂਣੀ ਕੱਢਤਾ ਵਾ। ਮੈਂ ਨਾ ਜਾਵਾਂ ਹੁਣ ਘਰੇ, ਨਿਆਣੇ ਉਡੀਕਣ ਡਏ।
ਪਾ ਦੇਣੀ, ਠੀਕ ਆ। ਦੁੱਧ ਮੈਂ ਤੁਹਾਨੂੰ ਪਾ ਦੇਣੀ ਨਿਆਣਿਆਂ ਦਾ, ਪਰ ਇਹ ਨਾ ਹੋਵੇ ਕਿਤੇ ਜਾਂਦੇ ਜਾਂਦੇ ਡੇਅਰੀਆਂ ਤੇ ਪਾ ਦਿਓ।
ਲੈ ਨਾ।
ਠੀਕ ਹੈ ਨਾ?
ਸਰਦਾਰਨੀ, ਮਾਂ ਦੇ ਢਿੱਡ ਭਰਨ ਨੂੰ ਨਿਆਣਿਆਂ ਦਾ ਦੁੱਧ ਜੋੜਨਾ, ਆਂਦਰਾਂ ਨਿਕਲੀਆਂ ਪਈਆਂ।
ਆਹੋ, ਨਿਆਣਿਆਂ ਨੂੰ ਦੇਣਾ, ਉਹ ਨਿਆਣੇ ਕਰਕੇ ਦੇਣ ਲੱਗੀ ਮੈਂ ਤੁਹਾਨੂੰ ਵੱਧ ਦੁੱਧ, ਨਹੀਂ ਤੇ ਦੁੱਧ ਤੇ ਇੱਕੋ ਗਲਾਸ ਮਿਲਣਾ।
ਭਲਾ ਹੋਵੇ।
ਇੱਕ ਗਲਾਸ ਦੀ ਗੱਲ ਹੋਈ ਹੈ, ਠੀਕ ਆ?
ਹਾਂਜੀ, ਇੱਕ ਮੇਰਾ ਕੰਮ ਦਾ ਪਾ ਦਿਓ।
ਹਾਂ, ਤੇ ਨਿਆਣੇ ਨੂੰ ਪਿਆਉਣਾ ਜਾ ਕੇ ਦੁੱਧ।
ਨਾ, ਮੈਂ ਜਾਂਦੇ ਆ ਨਾ ਘੁੱਟ ਵਿੱਚ ਪਾਣੀ ਪਾ ਲਊ, ਦੋਵਾਂ ਨੂੰ ਪੂਰਾ ਆ ਜਾਊ, ਨਿੱਕੇ ਨਿੱਕੇ ਨਿਆਣੇ, ਆਂਦਰਾਂ ਨਿਕਲੀਆਂ ਪਈਆਂ, ਤੇ ਗੁਜ਼ਾਰਾ ਹੋ ਜਾਊਗਾ।
ਠੀਕ ਆ।
ਰੱਬ ਬਹੁਤ ਸਰਦਾਰਨੀ, ਮੈਨੂੰ 1000 ਰੁਪਈਆ ਦੇ ਦੇ, ਮੈਂ ਤੈਨੂੰ ਆਖਿਆ ਸਰਦਾਰਨੀ ਦੇ ਦੇ।
ਤੇ ਹੁਣ ਟਾਈਮ ਨਾਲ।
ਤੁਹਾਡੇ ਅੱਗੇ ਘਰਾਂ 'ਚ ਤੇ ਉਵੇਂ ਇੱਥੇ ਵਿੱਚ ਪੈਸੇ ਨਿਕਲ ਆਉਂਦੇ ਆ।
ਚੱਲ ਠੀਕ ਆ, ਠੀਕ ਆ, ਮੈਨੂੰ ਚੇਤਾ ਆ ਗਿਆ, ਮੈਂ ਰੱਖੇ ਸੀ, ਚੇਤਾ ਭੁੱਲ ਗਿਆ ਮੈਨੂੰ।
ਹਾਂ, ਚੱਲ ਦੇ ਦੇ।
ਰੁਕ ਜਾ, ਮੈਂ ਆਉਂਦੀ ਆ।
ਭਲਾ ਹੋਵੇ। ਟਾਈਮ ਬੜਾ ਹੋ ਗਿਆ।
ਆ 1000 ਰੁਪਈਆ, ਤੇ ਤੇਰਾ ਮਹੀਨਾ ਹੋ ਜਾਣਾ ਈ 2 ਤਰੀਕ ਨੂੰ, ਠੀਕ ਆ ਨਾ? ਨਿਆਣਿਆਂ ਕਰਕੇ ਮੈਂ ਦੇਣ ਲੱਗੀ ਆ, ਠੀਕ ਆ? ਨਿਆਣੇ ਨਹੀਂ ਮੇਰੇ ਤੋਂ ਏਦਾਂ ਦੇ ਵੇਖੇ ਜਾਂਦੇ, ਠੀਕ ਆ? ਤੇ ਨਿਆਣੇ ਦੁੱਧ ਵੀ ਪਿਆਉਣਾ ਵਾ ਤੇ ਜੋ ਸੌਦਾ ਪੱਤਾ ਖੜਨਾ ਜਾਂਦੇ ਲੈ ਕੇ ਜਾਣਾ ਘਰੇ।
ਹਾਂ, ਨਹੀਂ ਸਰਦਾਰ।
ਹਾਂ, ਨਿਆਣੇ ਭੁੱਖੇ ਨਹੀਂ ਮਾਰਨੇ ਰੋਟੀ ਤੋਂ। ਇਹ ਚ ਮੈਨੂੰ ਹੀ ਹਾਨੀ ਆ, ਠੀਕ ਆ? ਭੁੱਖੇ ਰਹੋਗੇ ਤੁਸੀਂ, ਮੈਨੂੰ ਬਦਦੁਆਵਾਂ ਦੇਣੀਆਂ ਵੀ ਦਿੰਦੀ ਨਹੀਂ
ਸਰਦਾਰਨੀ, ਅਸੀਂ ਕਾਹਦੀਆਂ ਬਦਦੁਆਵਾਂ ਦੇ ਰਹੀਆਂ ਹੈਂ? ਤੁਸੀਂ ਤੇ ਸਾਡੇ ਵਾਸਤੇ ਰੱਬ
ਚੱਲ ਠੀਕ ਆ, ਘਰ ਜਾ ਟਾਈਮ ਨਾਲ ਤੇ ਜਾ ਕੇ ਨਿਆਣੇ ਨਿਊਣੇ ਵੇਖ।
ਆਹ ਮੈਂ ਜਾਂਦੇ ਜਾਂਦੇ ਜੇ ਕੋਈ ਤੋਰੀ ਤਾਰੀ ਲੱਭੀ ਕੱਦੂ, ਮੈਂ ਇੱਕ ਨਿਆਣਿਆਂ ਜੋਗੇ ਖੜਨਾ, ਮੈਂ ਕੋਈ ਨਹੀਂ, ਅਸੀਂ ਆਪ ਤੇ ਉੱਤੇ ਖਾ ਲੈਣਾ।
ਹਾਂ, ਲੈ ਜੀਂ। ਹਾਂ, ਲੈ ਜੀਂ, ਲੈ ਜੀਂ, ਕੋਈ ਸਬਜ਼ੀ ਸਬਜ਼ੀ ਹੋਊਗੀ ਤੋੜ ਕੇ ਤੇ ਲੈ ਜੀਂ, ਜਾ ਕੇ ਸਬਜ਼ੀ ਬਣਾ ਲਿਓ।